ਚੱਲ ਥੋੜਾ ਬਹੁਤਾ ਕੰਮ ਮੈਂ ਕਰ ਲੈਂਦੀ ਆ। ਲੈ, ਮੈਂ ਨਾ ਦੀਦੀ ਨੂੰ ਅਜੇ ਯਾਦ ਕਰਨ ਹੀ ਦਈ ਸੀ ਤੇ ਇਹਨਾਂ ਦਾ ਫੋਨ ਆ ਗਿਆ। ਹੈਲੋ।
ਹੈਲੋ।
ਹਾਂਜੀ, ਸਤਿ ਸ਼੍ਰੀ ਅਕਾਲ ਦੀ।
ਸਤਿ ਸ਼੍ਰੀ ਅਕਾਲ, ਕੀ ਹਾਲ ਹੈ ਕਿਰਨ?
ਵਧੀਆ ਵਧੀਆ, ਤੁਸੀਂ ਸੁਣਾਓ?
ਸਾਡਾ ਵੀ ਠੀਕ ਹੈ। ਕੀ ਕਰਦੀ ਪਈ ਆ?
ਤੁਸੀਂ ਮੈਂ ਕੁਛ ਨੀ, ਥੋੜਾ ਬਹੁਤਾ ਨਾ ਕੀ ਕਹਿੰਦੇ ਆ, ਸੈੱਟ ਕਰਨ ਦੀ ਸੀਗੀ ਰੂਮ, ਤੇ ਮੈਂ ਕਿਹਾ ਤੁਸੀਂ ਤੇ ਉੱਥੇ ਜਾ ਕੇ ਭੁੱਲ ਹੀ ਗਏ ਜੇ।
ਲੈ ਦੱਸ, ਤੈਨੂੰ ਥੋੜੀ ਨਾ ਭੁੱਲ ਜਾਣਾ ਵਾ। ਮੈਂ ਤਾਂ ਹੀ ਫੋਨ ਕੀਤਾ, ਮੈਂ ਪੁੱਛਾਂ ਕਿਰਨ ਲੱਗੀ ਹੋਣੀ ਵਿਚਾਰੀ ਕੱਲੀ, ਧਿਆਨ ਤੇ ਵੈਸੇ ਤੇਰਾ ਮੇਰਾ ਤੇਰੇ ਵੱਲ ਹੀ ਆ। ਤੇ ਅੱਗੇ ਆਪਾਂ ਇਕੱਠੇ ਕੰਮ ਕਰਦੇ ਹੁੰਦੇ ਆ ਤੇ ਗੱਲਾਂ ਬਾਤਾਂ ਕਰਦੇ ਤੇ ਪਤਾ ਨਹੀਂ ਲੱਗਦਾ ਹੁੰਦਾ ਸੀ ਕੰਮ ਕਦੋਂ ਹੋ ਜਾਂਦਾ।
ਹਾਂਜੀ ਹਾਂਜੀ। ਹਾਂਜੀ ਬਿਲਕੁਲ ਦੀਦੀ, ਹੁਣ ਮੈਂ ਤੇ ਇਕੱਲੀ ਬਿਲਕੁਲ ਬੋਰ ਹੋ ਜਾਂਦੀ ਹਾਂ। ਘਰੇ ਤੇ ਟਾਈਮ ਪਾਸ ਹੀ ਨਹੀਂ ਹੁੰਦਾ, ਕਿਉਂਕਿ ਤੁਹਾਨੂੰ ਪਤਾ ਵਾ ਮੰਮੀ ਵੀ ਕਈ ਵਾਰੀ ਗੁਰਦੁਆਰੇ ਚਲ ਜਾਂਦੇ ਆ, ਇੱਧਰ ਉੱਧਰ ਚਲ ਜਾਂਦੇ ਆ, ਮੈਂ ਤੇ ਇਕੱਲੀ ਬੋਰ ਹੋ ਜਾਂਦੀ ਇਕੱਲੀ।
ਕੋਈ ਗੱਲ ਨੀ, ਮੈਂ ਆ ਜਾਣਾ ਛੇਤੀ, ਤੈਨੂੰ ਮੈਂ ਬੋਰ ਹੋਣ ਹੀ ਨੀ ਦੇਣਾ।
ਕਦੋਂ ਕੁ ਆਉਣਾ ਤੁਸੀਂ?
ਬਸ ਆ ਜਾਣਾ, ਇੱਕ ਅੱਧੇ ਦਿਨ ਤੱਕ ਆ ਜਾਣਾ ਵਾ ਮੈਂ।
ਅੱਛਾ ਅੱਛਾ, ਚਲੋ ਸ਼ੁਕਰ ਆ ਤੁਸੀਂ ਆ ਜਾਣਾ।
ਹਾਂ,
ਕੰਮ ਕਾਰ ਕਰ ਲਈ ਤਾਂ ਥੋੜ੍ਹਾ ਬਹੁਤਾ ਟਾਈਮ ਪਾਸ ਹੋ ਜਾਂਦਾ, ਬਾਕੀ ਜਦੋਂ ਇਕੱਲੇ ਬੈਠੇ ਹੋਈਦਾ ਨਾ, ਮੈਂ ਤੇ ਇੰਨੀ ਬੋਰ ਹੋ ਜਾਂਦੀ ਨਾ, ਫਿਰ ਮੈਂ ਸੋਚਦੀ ਯਾਰ ਮੈਂ ਵੀ ਤੁਹਾਡੇ ਨਾਲ ਚੱਲ ਜਾਂਦੀ।
ਤੇ ਮੈਂ ਤਾਂ ਕਿਹਾ ਸੀ, ਤੂੰ ਆਪ ਹੀ ਨੀ ਮੰਨੀ। ਨਹੀਂ ਦੀਦੀ, ਤੁਸੀਂ ਹੋਵੋ।
ਮੈਂ ਉਹ ਮੈਂ ਤਾਂ ਨਹੀਂ ਮੰਨੀ, ਮੈਂ ਕਿਹਾ ਚੱਲ ਮੰਮੀ ਘਰੇ ਇਕੱਲੇ ਆ ਨਾ, ਫਿਰ ਇੱਕ ਜਾਣਾ ਤੇ ਚਾਹੀਦਾ ਹੀ ਹੁੰਦਾ ਨਾ ਪਿੱਛੇ।
ਹਾਂ, ਇਹ ਤੇ ਗੱਲ ਤੇਰੀ ਸਹੀ ਆ। ਚਲੋ, ਹੋਰ?
ਹਾਂ। ਬਸ ਵਧੀਆ ਦੀਦੀ, ਤੇ ਤਾਂ ਕਰਕੇ ਮੰਮੀ ਮੈਂ ਨਾ ਥੱਲੇ ਹੋਣੇ ਮੰਮੀ, ਤੁਸੀਂ ਕਰਨੀ ਗੱਲ ਮੰਮੀ ਨਾਲ?
ਮੰਮਾ ਕੀ ਕਰਦੇ ਆ? ਆਹੋ, ਕਰਾ ਦੇ। ਮੈਂ ਕਿਹਾ ਫੋਨ ਕੀਤਾ ਫਿਰ ਕਹਿਣ ਨਾ ਵੀ ਕਿਰਨ ਨਾਲ ਗੱਲ ਕਰ ਲਈ ਤੇ ਮੇਰੇ ਨਾਲ ਕੀਤੀ ਨੀ ਮੰਮਾ ਨੇ।
ਹਾਂ, ਇਹ ਮੰਮੀ ਨੂੰ ਬੜਾ ਹੁੰਦਾ ਕਿ ਮੇਰੇ ਨਾਲ ਵੀ ਤੁਸੀਂ ਗੱਲ ਕਰੋ।
ਆਹੋ, ਤਾਂ ਹੀ ਮੈਂ ਕਿਹਾ ਚੱਲ ਪੁੱਛ ਲੈਂਦੇ ਹਾਲ ਚਾਲ ਉਹਨਾਂ ਦਾ ਵੀ।
ਹਾਂਜੀ ਹਾਂਜੀ, ਚਲੋ ਮੈਂ ਨਾ ਮੰਮੀ ਨੂੰ ਫੋਨ ਫੜਾਨੀ।
ਅੱਛਾ ਅੱਛਾ।
ਹੋਲਡ ਤੇ ਹੀ ਰਹੋ ਤੁਸੀਂ।
ਠੀਕ ਹੈ।
ਹਾਂਜੀ। ਮੰਮੀ ਪਤਾ ਨਹੀਂ ਕਿੱਥੇ ਗਏ ਆ, ਪਲਾਟ 'ਚ ਲੱਗਦੇ ਹੈਗੇ ਆ। ਆਹ ਵੇਖੋ, ਇੱਥੇ ਹੀ ਖੜੇ ਆ।
ਹਾਂ ਕਿਰਨ।
ਹਾਂਜੀ ਮੰਮੀ।
ਹਾਂ।
ਉਹ ਨਾ ਦੀਦੀ ਦਾ ਫੋਨ ਆਇਆ ਵਾ ਤੇ ਕਹਿੰਦੇ ਮੰਮੀ ਨਾਲ ਵੀ ਮੇਰੀ ਗੱਲ ਕਰਵਾ ਦੇ।
ਅੱਛਾ ਅੱਛਾ।
ਹਾਂਜੀ।
ਹਾਂ ਸੀਮਾ ਪੁੱਤ।
ਸਤਿ ਸ਼੍ਰੀ ਅਕਾਲ ਮੰਮਾ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਪੁੱਤਰ, ਕੀ ਹਾਲ ਚਾਲ ਆ?
ਠੀਕ ਹੈ, ਤੁਸੀਂ ਸੁਣਾਓ, ਤੁਹਾਡਾ ਕੀ ਹਾਲ ਜੀ?
ਬਸ ਠੀਕ ਆ। ਪੇਕੇ ਜਾ ਕੇ ਚੰਗਾ ਮੇਰੀ ਧੀ ਨੇ ਦਿਲ ਲਾ ਲਿਆ ਆਪਣਾ, ਹੈ ਕਿਤੇ ਸੱਸ ਦੀ ਯਾਦ ਆਈ ਨੀ ਕਿਤੇ ਤੈਨੂੰ?
ਨਹੀਂ ਨਹੀਂ, ਇਹ ਥੋੜੀ ਗੱਲ ਹੈ ਕਿ ਸੱਸ ਦੀ ਯਾਦ ਨਹੀਂ ਆਈ। ਜੇ ਯਾਦ ਆਈ ਹੈ ਤੇ ਮੈਂ ਅੱਜ ਫੋਨ ਕੀਤਾ ਨਾ, ਤੇ ਮੈਂ ਕਿਰਨ ਨੂੰ ਕਿਹਾ ਵੀ ਗੱਲ ਕਰਾ ਮੰਮੀ ਨਾਲ।
ਚੱਲ ਪੁੱਤ, ਚੰਗੀ ਗੱਲ। ਹੋਰ ਬੱਚੇ ਠੀਕ ਆ ਨਾ?
ਹਾਂਜੀ ਹਾਂਜੀ, ਕੀ ਕਰਦੇ ਪਏ ਤੁਸੀਂ?
ਕੁਝ ਨਹੀਂ ਪੁੱਤ, ਅੱਜ ਮੀਂਹ ਪੈ ਕੇ ਹਟਿਆ ਸੀ ਤੇ ਹਾਂ, ਠੰਡਾ ਕਾਹਦਾ ਪੁੱਤ, ਹੁਮਸ ਬੜਾ ਹੈਗਾ ਈ।
ਹਾਂ, ਮੌਸਮ ਠੰਡਾ ਹੋਇਆ।
ਤੇ ਮੈਂ ਕਿਹਾ ਚੱਲ ਥੋੜਾ ਵੇਖਾਂ ਆ ਤਾਰਾ ਤੂਰਾ ਬੰਨਾ, ਕੱਪੜੇ ਪਾਉਣ ਵਾਲੇ ਸੁੱਕਣੇ ਤੇ ਮੈਂ ਕਿਹਾ ਪਾਵਾਂ ਮੈਂ।
ਅੱਛਾ ਅੱਛਾ।
ਹਾਂ ਹਾਂ ਪੁੱਤ।
ਅੱਗੇ ਕਿਰਨ ਕਹਿਣ ਦੀ ਵਿਚਾਰੀ ਕੰਮ ਕਰਨ ਦੀ ਆ। ਮੈਂ ਅੱਗੇ ਉਹਨੂੰ ਕਹਿਣ ਨੀ ਵੀ ਅੱਗੇ ਦੋਵੇਂ ਜਣੀਆਂ ਲੱਗੇ ਰਹਿੰਦੇ ਆ, ਕਹਿੰਦੀ ਆ ਮੈਨੂੰ ਤੇ ਬੜੀ ਤੁਹਾਡੀ ਯਾਦ ਆਉਂਦੀ ਆ।
ਹਾਂ।
ਤੇ ਮੈਂ ਕਿਹਾ ਕੋਈ ਗੱਲ ਨੀ, ਮੈਂ ਆ ਜਾਣਾ ਅੱਜ।
ਪੁੱਤ ਹਾਂ।
ਅੱਜ ਆ ਜਾ।
ਨਹੀਂ ਤੇ ਕੱਲ ਆ ਜਾਣਾ। ਹਾਂਜੀ ਮੰਮਾ, ਆ ਜਾਣਾ ਮੈਂ।
ਆ ਜਾਣਾ ਤੂੰ?
ਹੋਰ ਹੁਣ ਕਿੰਨੇ ਦਿਨ ਤੇ ਹੋ ਗਿਆ ਮੈਨੂੰ ਆਏ ਨੂੰ।
ਅੱਛਾ ਪੁੱਤ।
ਮੇਰਾ ਹੁਣ ਦਿਲ
ਇੱਕ ਮਿੰਟ ਪੁੱਤ, ਹੋਲਡ ਕਰੀ। ਪੁੱਤ ਜਾ, ਮੈਂ ਉੱਤੇ ਦਾਲ ਦਾ ਤੜਕਾ ਧਰ ਕੇ ਆਈ, ਵੇਖੀ ਜਰਾ ਜਾ ਕੇ।
ਠੀਕ ਹੈ ਮੰਮੀ।
ਹਾਂ, ਜਾ ਜਾ। ਹਾਂ ਸੀਮਾ ਪੁੱਤ, ਬੋਲ।
ਹਾਂਜੀ ਹਾਂਜੀ।
ਕੀ ਕਹਿਣ ਡਈ ਸੀ ਤੂੰ?
ਮੈਂ ਕਿਹਾ ਮੈਂ ਅੱਜ ਆ ਜਾਣਾ, ਜੀ ਅੱਜ ਨਾ ਨਾ ਆਈ ਤੇ ਮੈਂ ਕੱਲ ਪੱਕਾ ਸਵੇਰੇ ਹੀ ਆ ਜਾਣਾ ਵਾ।
ਤੂੰ ਪਾਗਲ ਹੈਗੀ ਆ? ਤੂੰ ਕਿਉਂ ਆਣਾ? ਪੇਕੇ ਕਿਹੜਾ ਤੇਰੇ ਕੋਲ ਰੋਜ਼-ਰੋਜ਼ ਪੁੱਤ ਨਿਕਲਿਆ ਜਾਂਦਾ ਹੈ? ਆ ਤੈਨੂੰ ਪਤਾ ਆ ਕਿਰਨ ਤਾਂ ਦੂਜੇ ਦਿਨ ਪੇਕੇ ਤੁਰੀ ਰਹਿੰਦੀ ਆ, ਤੂੰ ਕਿੰਨੇ ਦਿਨਾਂ ਬਾਅਦ ਪੇਕੇ ਜਾਂਦੀ ਆ? ਜੇ ਗਈ ਆ ਨਾ।
ਮੈਂ ਤੇ ਕਿੰਨੇ ਦਿਨ ਰਹਿ ਲਿਆ ਮੰਮਾ, ਹੁਣ ਮੈਂ ਕਿੰਨੇ ਦਿਨ ਦੀ ਤੇ ਆਈ ਆ।
ਲੈ ਪੁੱਤ ਵੇਖ, ਆ ਤੂੰ ਰੱਖੜੀ ਬੰਨ੍ਹ ਕੇ ਨਹੀਂ ਆਏਂਗੀ ਆਪਣੇ ਵੀਰ ਨੂੰ?
ਰੱਖੜੀ?
ਹਾਂ।
ਰੱਖੜੀ ਮੈਂ ਗਈ ਸੀ ਕੱਲ ਬਾਜ਼ਾਰ। ਤੇ ਮੈਂ ਲੈ ਕੇ ਤੇ ਮੈਂ ਕਿਹਾ ਚੱਲ ਦੇ ਦਿੱਤੀਆਂ ਮੈਂ ਰੱਖੜੀਆਂ।
ਅੱਛਾ।
ਤੁਹਾਨੂੰ ਰੱਖੜੀਆਂ ਦਾ ਤੇ ਅੱਜ ਵਾਹਵਾ ਟਾਈਮ ਹੈ, ਕਿੰਨੇ ਦਿਨ ਆ, ਤੇ ਫਿਰ ਮੈਂ ਇੰਨੇ ਦਿਨ ਥੋੜੀ ਬੈਠੀ ਰਹਿਣਾ। ਮੈਂ ਸੋਚਿਆ ਮੈਂ ਕਿਹਾ ਰੱਖੜੀ ਦੇ ਕੇ ਤੇ ਚਲੋ ਮੈਂ ਚੱਲ ਜਾਣਾ ਹੁਣ।
ਲੈ। ਪੁੱਤ ਕਿਉਂ ਸ਼ਦੈਣਾ ਵਾਲੇ ਕੰਮ ਕਰਨ ਡਈ ਆ? ਕਿਉਂ ਸ਼ਦੈਣਾ ਵਾਲੇ ਕੰਮ ਕਰਨ ਡਈ ਆ? ਥੋੜਾ ਸੋਚ, ਜੇ ਤੂੰ ਆਈ ਆ ਤੇ ਹੁਣ ਇੰਜ ਕਰ, ਰੱਖੜੀ ਬੰਨ੍ਹ ਕੇ ਆਵੀਂ। ਹੈਂ, ਭਰਾਵਾਂ ਨੂੰ ਵੀ ਚਾਅ ਹੁੰਦੇ ਆ ਕਿ ਸਾਡੀ ਭੈਣ ਆਈ ਆ, ਰੱਖੜੀ ਬੰਨ੍ਹ ਕੇ ਜਾਵੇ। ਅੱਗੋਂ ਪਿੱਛੋਂ ਤਾਂ ਤੂੰ ਉਹਨੂੰ ਵੀ ਕੀ ਕਹਿੰਦੇ ਪੋਸਟ ਕਰ ਦਿੰਦੀ ਤੂੰ ਰੱਖੜੀ, ਹੈਂ? ਮੇਰੀ
ਗੱਲ ਤੇ ਤੁਹਾਡੀ ਸਹੀ ਆ, ਪਰ ਮੈਂ ਕਹਿੰਦੀ ਆ ਵੀ ਨਹੀਂ, ਮੈਂ ਅੱਜ ਆਉਣਾ, ਮੇਰਾ ਦਿਲ ਕਰਨ ਦਿਆ ਆਉਣ ਨੂੰ, ਮੈਂ ਆ ਜਾਣਾ ਜੀ ਅੱਜ।
ਲੈ, ਕੋਈ ਗੱਲ ਨਹੀਂ, ਤੂੰ ਘਰ 'ਚ ਹੀ ਦਿੱਤੀਆਂ ਨਾ, ਤੂੰ ਕਿਹੜੀਆਂ ਬਾਹਰ ਦਿੱਤੀਆਂ?
ਰੱਖੜੀਆਂ ਤੇ ਮੈਂ ਦੇ ਦਿੱਤੀਆਂ ਵਾ।
ਤੂੰ ਇੰਜ ਕਰ, ਰੱਖੜੀ ਤੱਕ ਲੈ ਲੈ। ਨਾਲੇ ਪੁੱਤ ਪਿਛਲੀ ਵਾਰੀ ਤੇਰੇ ਭਰਾ ਨੇ ਵੇਖ ਤੈਨੂੰ ਦਿੱਤਾ ਸੀ ਨਾ ਸਮਾਨ, ਬਾਅਦ ਚ ਉਹਨੇ ਪੋਸਟ ਕੀਤਾ ਸੀ। ਇਸ ਤਰ੍ਹਾਂ ਤੇਰੇ ਪੁੱਤ ਹੱਥ 'ਚ ਵੀ ਫੜਾ ਦੇਗਾ ਮੇਰਾ ਪੁੱਤ, ਠੀਕ ਆ? ਆ ਕੀ ਆ ਪੋਸਟਾਂ ਪਾਸਟਾਂ ਜਿਹੜੀਆਂ ਕਰਦੇ ਆ, ਹੈਂ, ਉਹ ਸਮਾਨ ਵਿੱਚੋਂ ਕੱਢ ਲੈਂਦੇ ਆ, ਠੀਕ ਆ? ਤੂੰ ਐਸ ਕਰਕੇ ਨਾ ਰਹਿ ਮੇਰੀ ਧੀ ਰੱਖੜੀ ਤੱਕ, ਇਹਨੂੰ ਕੋਈ ਨਹੀਂ ਕਰੀ ਜਾਂਦੇ ਕੰਮ ਜਿਸ ਤਰ੍ਹਾਂ ਕਰਦੀ ਆ, ਠੀਕ ਆ?
ਨਹੀਂ ਮੰਮਾ, ਕੱਲੀ ਲੱਗੀ ਰਹਿੰਦੀ ਮੈਨੂੰ ਆ ਲੈਣ ਦਿਓ ਤੁਸੀਂ। ਕੋਈ ਨਹੀਂ, ਮੈਂ ਰੱਖੜੀ ਦੇ ਦਿੱਤੀ, ਮੈਂ ਕਹਿਣ ਤੇ ਸਮਾਨ ਕੋਈ ਨਹੀਂ, ਮੈਂ ਉਹਨਾਂ ਨੂੰ ਕਹਿੰਦੀ ਜਿਹੜਾ ਦੇਣਾ ਉਹਨੇ ਦੇ ਦਿਓ, ਨਾ ਪੋਸਟ ਕਰਿਓ। ਤੇ ਮੈਨੂੰ ਹੁਣੇ ਦੇ ਦਿਓ।
ਮੇਰੀ ਗੱਲ ਸੁਣ, ਮੇਰੀ ਗੱਲ ਸੁਣ ਲੈ, ਤੂੰ ਮੇਰੇ ਆਖੇ ਲੱਗਦੀ ਹੈ ਨਾ? ਤੈਨੂੰ ਮੈਂ ਕਹਿ ਤਾ ਨਾ, ਰੱਖੜੀ ਤੋਂ ਭਾਵੇਂ ਰੱਖੜੀ ਬੰਨ੍ਹ ਕੇ ਸ਼ਾਮਾਂ ਨੂੰ ਹੀ ਆ ਜੀ ਤੂੰ, ਠੀਕ ਆ?
ਹਾਂਜੀ।
ਤੂੰ ਨਹੀਂ ਆਣਾ ਤੇ ਨਹੀਂ ਆਣਾ, ਤੈਨੂੰ ਮੈਂ ਕਹਿ ਤਾ ਈ। ਠੀਕ ਆ?
ਚਲੋ ਠੀਕ ਹੈ, ਜੇ ਤੁਸੀਂ ਕਹਿੰਦੇ ਹੋ ਤੇ।
ਠੀਕ, ਹਾਂ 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 ਹਾਂ, ਠੀਕ ਹੈ ਪੁੱਤ, ਰਹਿ ਤੂੰ, ਠੀਕ ਹੈ?
ਹਾਂ,
ਚੱਲ ਠੀਕ ਹੈ ਮੇਰੇ ਤੇ, ਓਕੇ ਬੇਟਾ, ਓਕੇ।
ਠੀਕ ਹੈ। ਹਾਂਜੀ ਹਾਂਜੀ, ਠੀਕ ਹੈ।
ਰੱਖੜੀ ਦੀ ਸ਼ਾਮਾਂ ਨੂੰ ਹੀ ਆਵੀਂ, ਪਹਿਲਾਂ ਨਾ ਆਵੀਂ।
ਠੀਕ ਹੈ ਮੰਮਾ ਜੀ, ਓਕੇ।
ਓਕੇ ਬੱਚੇ, ਓਕੇ। ਦੱਸ ਅਖੇ ਰੱਖੜੀ ਪਹਿਲਾਂ ਹੀ ਆਉਣ ਲੱਗੀ ਮੈਂ, ਉਹ ਰੱਖੜੀ ਬੰਨ੍ਹ ਕੇ ਆਵੇ, ਨਾਲੇ ਅਗਲਿਆਂ ਨੇ ਜੋ ਦੇਣਾ ਲੈਣਾ ਲੈ ਕੇ ਆਵੇਗੇ, ਪਹਿਲੋਂ ਅਖੇ ਆਉਣ ਲੱਗੀ।
ਮੰਮੀ ਨੇ ਤੇ ਕਿਹਾ ਸੀ ਦਾਲ ਧਰੀ ਆ, ਮੈਨੂੰ ਲੱਗਦਾ ਮੰਮੀ ਨੂੰ ਭੁਲੇਖਾ ਲੱਗ ਗਿਆ। ਇਹ ਤੇ ਬੈਂਗਣ ਮੈਂ ਛਿੱਲ ਕੇ ਰੱਖ ਕੇ ਗਈ ਹੋਈ ਸੀ। ਦਾਲ ਨਾ ਸ਼ਾਇਦ ਬਣਾਣੀ ਹੋਣੀ ਆ ਤੇ ਮੰਮੀ ਨੂੰ ਯਾਦ ਭੁੱਲ ਗਿਆ। ਚੱਲ ਕੋਈ ਗੱਲ ਨਹੀਂ, ਮੈਂ ਦਾਲ ਧਰ ਦਿੰਨੀ ਆ।
ਕਿਰਨ ਤਾਂ ਮੈਂ ਬਹਾਨੇ ਨਾਲ ਰਸੋਈ 'ਚ ਭੇਜਤਾ, ਦਾਲ ਤੇ ਮੈਂ ਧਰੀ ਨਹੀਂ। ਤੇ ਜੇ ਇਹਨੂੰ ਮੈਨੂੰ ਪੁੱਛਿਆ ਇਹਨੇ ਕਿ ਮੰਮੀ ਤੜਕਾ ਕਿੱਥੇ ਤੇ ਦਾਲ ਕਿੱਥੇ ਆ? ਕੋਈ ਗੱਲ ਨਹੀਂ, ਮੈਂ ਸੱਸ ਆ, ਮੇਰੇ ਅੱਗੇ ਕਿਹੜਾ ਬਹਿ ਸਕਦੀ ਆ। ਕਿਰਨ ਪੁੱਤਰ, ਇੱਧਰ ਆਵੀਂ ਪੁੱਤ।
ਹਾਂਜੀ, ਆਈ ਮੰਮੀ।
ਆਵੀਂ ਆਵੀਂ। ਓਏ ਹੋਏ, ਆ ਜਾ ਆ ਜਾ ਮੇਰੀ ਧੀ।
ਹਾਂਜੀ ਮੰਮੀ, ਆ ਗਈ ਆ ਗਈ। ਮੰਮੀ ਨੇ ਕੀ ਕਹਿਣਾ ਹੁਣ? ਦਾਲ ਦਾ ਹੀ ਕਹਿਣਾ ਹੋਣਾ ਮੇਰੇ ਹਿਸਾਬ ਨਾਲ ਕਿ ਦਾਲ ਧਰ ਲੈ। ਹਾਂਜੀ ਮੰਮੀ।
ਪੁੱਤ, ਤੂੰ ਕੰਦੀ ਹੋਣੀ ਆ ਦਾਲ ਤੇ ਕੁੱਕਰ 'ਚ ਹੈ ਨਹੀਂ। ਉਹ ਨਾ ਅਸਲ 'ਚ ਮੈਨੂੰ ਭੁਲੇਖਾ ਲੱਗ ਗਿਆ ਸੀ, ਮੈਂ ਧਰਨੀ ਸੀ ਦਾਲ।
ਮੈਂ ਵੀ ਇਹੋ ਹੀ ਸੋਚਣ ਦੀ ਸੀ, ਮੈਂ ਕਿਹਾ ਭੜਥਾ ਤੇ ਮੈਂ ਭੁੰਨ ਕੇ ਗਈ ਸੀ, ਸ਼ਾਇਦ ਧਰਨੀ ਹੋਣੀ ਆ ਤੇ ਮੰਮੀ ਨੂੰ ਭੁਲੇਖਾ ਲੱਗ ਗਿਆ।
ਅੱਛਾ ਪੁੱਤ, ਮੈਂ ਤੇਰੇ ਨਾਲ ਇੱਕ ਗੱਲ ਕਰਨੀ ਸੀ।
ਹਾਂਜੀ। ਹਾਂਜੀ।
ਵੇਖ ਤੂੰ ਕਿੰਨੀ ਭੋਲੀ ਆ, ਤੇਰੀ ਜਠਾਣੀ ਵੇਲਾ ਕਿੱਡੀ ਚਲਾਕ ਈ। ਉਹ ਕਹਿੰਦੀ ਆ ਕਿ ਮੈਂ ਰੱਖੜੀ ਤੋਂ ਬਾਅਦ ਆਣਾ ਈ
ਤੇ ਫਿਰ ਕੀ ਹੋਇਆ ਮੰਮੀ?
ਆਪਣੇ ਵੀਰ ਨੂੰ ਬੰਨ੍ਹ ਕੇ। ਤੇ ਲੈ ਪੁੱਤ, ਫੇਰ ਕੀ ਹੋ ਗਿਆ? ਸੁੱਖ ਨਾਲ ਤੇਰਾ ਵੀ ਵੀਰ ਆ, ਤੂੰ ਵੀ ਜਾ ਆਪਣੇ ਪੇਕੇ ਹੈਂ। ਜੇ ਉਹ ਗਈ ਤਾਂ ਬਾਕੀ ਰਹਿ ਗਏ ਘਰ ਦੇ ਕੰਮ ਦੀ ਗੱਲ ਤੇ ਮੈਂ ਕਰ ਲਾਂਗੀ।
ਅੱਛਾ ਮੰਮੀ, ਪਰ ਮੈਨੂੰ ਤੇ ਦੀਦੀ ਕਹਿੰਦੇ ਸੀਗੇ ਕਿ ਮੈਂ ਇੱਕ ਦੋ ਦਿਨਾਂ 'ਚ ਹੀ ਆ ਜਾਣਾ।
ਮੈਨੂੰ ਦੱਸਿਆ ਸੀ ਉਹਨੇ, ਕਹਿੰਦੀ ਮੰਮੀ ਮੈਂ ਤਾਂ ਕਿਰਨ ਨੂੰ ਇਤਨਾ ਹੀ ਕਿਹਾ ਕਿ ਮੈਂ ਇੱਕ ਦੋ ਦਿਨਾਂ ਚ ਆਣਾ, ਪਰ ਮੰਮੀ ਸੱਚੀ ਤੁਹਾਨੂੰ ਮੈਂ ਗੱਲ ਇਹ ਦੱਸਦੀ ਆ, ਹੈਂ, ਆਪ ਦੇ ਪੇਕੇ ਤੁਰੀ ਰਹਿੰਦੀ ਆ, ਮੈਂ ਘਰ ਹੁੰਨੀ ਆ। ਹੁਣ ਮੈਂ ਗਈ ਆ ਤੇ ਮੈਂ ਤਸੱਲੀ ਨਾਲ ਹੀ ਆਣਾ। ਤੇ ਮੈਂ ਵੀ ਫਿਰ ਕਹਿ ਦਿੱਤਾ, ਮੈਂ ਕਿਹਾ ਚੱਲ ਠੀਕ ਆ ਪੁੱਤ। ਉਹ ਨਾਲੇ ਪਤਾ ਕੀ ਕਹਿੰਦੀ ਸੀ, ਮੇਰੇ ਨਾ ਭਰਾ ਨੇ ਬੜਾ ਦੇਣ ਲੈਣ ਕਰਨਾ, ਮੇਰੀ ਮੰਮੀ ਨੇ ਕਿੰਨਾ ਸਮਾਨ ਇਕੱਠਾ ਕਰਕੇ ਰੱਖਿਆ, ਤੇ ਮੰਮੀ ਫਿਰ ਐਸ ਕਰਕੇ ਨਾ ਮੈਂ ਸਾਰਾ ਸਮਾਨ ਲੈ ਕੇ ਰੱਖੜੀ ਦਾ ਫੇਰ ਸ਼ਾਮਾਂ ਨੂੰ ਆਵਾਂਗੀ। ਕਹਿੰਦੀ ਮੰਮੀ ਜੀ ਤੁਹਾਡੇ ਸੂਟ ਬੜੇ ਸੋਹਣੇ ਲਈ ਜੇ। ਮੇਰੀ ਮੰਮੀ ਨੇ ਇੱਕ ਰੱਖੜੀ ਦਾ ਤੇ ਇੱਕ ਜਿਹੜੀ ਮੈਂ ਰਹਿਣ ਆਈ, ਦੋ ਸੂਟ ਤੁਹਾਡੇ ਲਏ ਆ।
ਅੱਛਾ।
ਹਾਂ।
ਤੇ
ਤੇ ਮੈਂ ਵੀ ਪੁੱਤ ਕਰਨੀ ਆ, ਕੰਮ ਦੀ ਕਿਹੜੀ ਗੱਲ ਆ? ਆ ਤੈਨੂੰ ਪਤਾ ਮੇਰੇ ਨਾਲ ਕੰਮ ਵਾਲੀ ਲੱਗੀ ਹੋਈ, ਰੋਟੀ ਪਾਣੀ ਮੈਂ ਉਹਦੇ ਨਾਲ ਲੱਗ ਕੇ ਬਣਾ ਲਿਆ ਕਰਨਾ। ਤੂੰ ਇੰਜ ਕਰ, ਤਿਆਰੀ ਕਰ ਤੇ ਜਾ। ਰਹਿ ਗਈ ਗੱਲ ਗੋਲਡੀ ਦੀ, ਤੇ ਤੂੰ ਉਹਨੂੰ ਆਪੇ ਕਹਿ ਦੀ ਮੈਨੂੰ ਮੰਮੀ ਨੇ ਭੇਜਿਆ, ਗੋਲਡੀ ਨੇ ਨਾ ਥੋੜਾ ਕਰਨੀ ਆ।
ਨਹੀਂ ਮੰਮੀ, ਪਤਾ ਕੀ ਗੱਲ ਆ, ਮੈਂ ਤੁਹਾਨੂੰ ਇਕੱਲਿਆਂ ਛੱਡ ਕੇ ਨਹੀਂ ਜਾਣਾ। ਉਹ ਤਾਂਹੀਓ ਤੇ ਦੀਦੀ ਤੇ ਕਹਿੰਦੇ ਸੀ ਮੇਰੇ ਨਾਲ ਚੱਲ ਪੇਕੇ, ਪਰ ਮੈਂ ਨਹੀਂ ਜਾ ਪਾਣਾ। ਤੇ ਵੀਰੇ ਦਾ ਤੇ ਤੁਹਾਨੂੰ ਪਤਾ ਹੀ ਆ, ਉਹ ਕਿਹੜਾ ਘਰ ਹੁੰਦਾ ਵਾ।
ਲੈ ਪੁੱਤ, ਉਹ ਕਿਹੜਾ ਘਰ ਹੁੰਦਾ? ਐਸੇ ਕਰਕੇ ਤੇ ਤੈਨੂੰ ਮੈਂ ਕਹਿੰਦੀ ਆ ਕਿ ਤੂੰ ਆਪਣੀ ਮੰਮੀ ਕੋ ਬਵੀਂ। ਮੰਮੀ ਵਿਚਾਰੀ ਤੈਨੂੰ ਗੋਡਿਆਂ ਦੀ ਪ੍ਰੋਬਲਮ, ਕਿਹੜਾ ਕਦੋਂ ਤੁਰਿਆ ਫਿਰਿਆ ਜਾਂਦਾ। ਬਾਕੀ ਵੇਖ, ਤੇਰੀ ਮੰਮੀ ਨੇ ਰੱਖੜੀ ਦਾ ਸਮਾਨ ਵੀ ਦੇਣਾ ਹੋਣਾ ਹੈਨਾ, ਤੇ ਤੂੰ ਕਿੱਥੇ ਨਾਲ ਲੈ ਕੇ ਆਂਦੀ ਰਹੇਂਗੀ? ਐਸ ਕਰਕੇ ਤੂੰ ਇੰਜ ਕਰ, ਚਲੀ ਜਾ, ਤੇ ਜਦੋਂ ਉਹਨਾਂ ਨੇ ਸਮਾਨ ਸਮੂਨ ਦੇਤਾ ਨਾ, ਤੂੰ ਫੋਨ ਕਰਦੀ ਤੇ ਆਪੇ ਗੋਲਡੀ ਲੈਣ ਆ ਜਾਊਗਾ। ਨਾਲੇ ਮੇਰੀ ਗੱਲ ਸੁਣ, ਤੇਰੀ ਜਠਾਣੀ ਦੇ ਪੇਕਿਆਂ ਕੋ ਤਾਂ ਹੈਗੀਆਂ ਗੱਡੀਆਂ ਹੈਗੀਆਂ, ਤੇ ਤੁਹਾਡੇ ਕੋ ਕਿਹੜੀਆਂ ਗੱਡੀਆਂ ਹੈਗੀਆਂ ਪੁੱਤ? ਠੀਕ ਆ, ਤੇ ਫਿਰ ਵਿਚਾਰਾ ਕਿੱਥੇ ਆਊਗਾ ਸਮਾਨ ਲੈ ਕੇ? ਤੇ ਤੂੰ ਇੰਜ ਕਰ, ਆਪ ਹੀ ਜਾ ਤੂੰ, ਤੇ ਮੇਰਾ ਪੁੱਤ ਗੱਡੀ ਲੈ ਆਊਗਾ, ਭਾਵੇਂ ਬਾਹਰੋਂ ਬਾਹਰ ਹੀ ਆ ਜਾਵੇ। ਤੂੰ ਜਾ, ਤਿਆਰੀ ਕਰ, ਜਾ ਤੂੰ, ਫਿਕਰ ਨਾ ਕਰ ਇਸੇ ਗੱਲ ਦੀ। ਪਹਿਲੀ ਨਾਲੇ ਤੇਰੀ ਰੱਖੜੀ ਆ, ਸੁੱਖ ਨਾਲ ਦੇਣਾ ਲੈਣਾ ਹੋਣਾ। ਲੈ ਪੁੱਤ, ਉਦਾਸ ਕਿਉਂ ਹੋ ਗਈ ਆ? ਤੈਨੂੰ ਇਹ ਲੱਗਾ ਹੋਣਾ ਕਿ ਮੈਂ ਕਹਿ ਦਿੱਤਾ ਕਿ ਗੋਲਡੀ ਨੇ ਬਾਹਰੋਂ ਬਾਹਰ ਆ ਜਾਣਾ। ਪੁੱਤ, ਤੈਨੂੰ ਪਤਾ ਹੀ ਆ, ਮੇਰਾ ਪੁੱਤ ਕਿੰਨਾ ਸੋਹਲ ਹੈਗਾ ਹੈ। ਉੱਥੇ ਦਫ਼ਤਰ ਵਿੱਚ ਵੀ ਏਸੀ ਲੱਗਾ, ਸੁੱਖ ਨਾਲ ਘਰ ਤੇ ਤੈਨੂੰ ਪਤਾ ਹਰ ਕਮਰੇ 'ਚ ਏਸੀ ਲੱਗਾ। ਫਿਰ ਧੀਏ, ਤੁਹਾਡੇ ਘਰ ਏਸੀ ਨਹੀਂ ਨਾ ਲੱਗਾ ਹੈਗਾ, ਐਸ ਕਰਕੇ ਪੁੱਤ ਮੈਂ ਕਹਿਣ ਡਈ ਆ।
ਨਹੀਂ ਨਹੀਂ ਮੰਮੀ, ਉਹ ਇਹਨਾਂ ਦਾ ਸੁਭਾਅ ਨਹੀਂ ਇਸ ਤਰ੍ਹਾਂ ਦਾ। ਇਹ ਜਦੋਂ ਵੀ ਆਉਂਦੇ ਆ ਨਾ, ਅੰਦਰ ਬੈਠ ਕੇ ਜਾਂਦੇ ਆ। ਮੰਮੀ ਤੇ ਵੈਸੇ ਹੀ ਬੜਾ ਇਹਨਾਂ ਦਾ ਚਾਅ ਕਰਦੇ ਆ। ਤੇ ਨਾਲੇ ਇਹ ਸਾਰੀਆਂ ਗੱਲਾਂ ਤੇ ਤੁਹਾਨੂੰ ਪਹਿਲਾਂ ਹੀ ਪਤਾ ਸੀ ਨਾ।
ਉਹ ਪੁੱਤ, ਮੈਂ ਤਾਂ ਵੈਸੇ ਕਹਿਣ ਡਈ ਆ, ਉਹ ਮੈਂ ਤੈਨੂੰ ਕੁਛ ਸੁਣਾਉਣ ਥੋੜਾ ਡਈ ਆ। ਨਾ ਪੁੱਤ ਨਾ, ਤੈਨੂੰ ਲੱਗਦਾ ਹੈ 3 ਮਹੀਨੇ ਹੋ ਗਏ ਤੇਰੇ ਵਿਆਹ ਨੂੰ, ਮੈਂ ਕਦੀ ਕੋਈ ਇਸ ਤਰ੍ਹਾਂ ਦੀ ਗੱਲ ਲੱਗੀ ਤੈਨੂੰ ਕਿ ਮੈਂ ਤੇਰੀ ਸੱਸ ਤੈਨੂੰ ਸਰ, ਮੈਂ ਲੋਕਾਂ ਦੀਆਂ ਸੱਸਾਂ ਵਾਂਗੂ ਬਿਲਕੁਲ ਨਹੀਂ ਹੈਗੀ। ਵੇਖ ਲਾ, ਤੇਰਾ ਵਿਆਹ ਤੋਂ ਬਾਅਦ ਪਹਿਲਾ ਤਿਉਹਾਰ ਹੀ ਤੇ ਤੈਨੂੰ ਮੈਂ ਖੁਦ ਕਹਿਣ ਡਈ ਕਿ ਇੰਨੇ ਦਿਨ ਰਹਿ ਗਿਆ। ਨਹੀਂ ਤਾਂ ਕਿਹੜੀ ਸੱਸ ਭੇਜਦੀ ਆ? ਸੱਸਾਂ ਤੇ ਕਹਿੰਦੀਆਂ ਨੂੰਹਾਂ ਬੈਠੀਆਂ ਰਹਿਣ, ਕੰਮ ਕਾਰ ਕਰਨ। ਤੂੰ ਪੁੱਤ ਜਾ, ਰੱਖੜੀ ਆ, ਮੈਂ ਤੈਨੂੰ ਲਿਆ ਦੇਣੀ ਰੱਖੜੀ। ਤੇ ਨਾਲੇ ਮੇਰੀ ਗੱਲ ਸੁਣ ਪੁੱਤ, ਰੱਖੜੀਆਂ ਨਾ ਬਹੁਤੀਆਂ ਭਾਰੀਆਂ ਭਾਰੀਆਂ ਨਾ ਲਵੀਂ। ਅੱਜ ਕੱਲ੍ਹ ਬੱਚੇ ਕਿੱਥੇ ਇੰਨੀਆਂ ਭਾਰੀਆਂ ਰੱਖੜੀਆਂ ਬੰਨ੍ਹਦੀਆਂ। ਜਾਂ ਮੋਲੀ ਦਾ ਤੰਦ ਲੈ ਜਾ ਤੇ ਜਾਂ ਬਹੁਤੀ ਗੱਲ ਆ, ਉੱਥੋਂ ਮੈਂ ਧਾਗੇ ਲਿਆ ਦੇਣੀ, 5-5 ਰੁਪਏ ਦੇ ਧਾਗੇ ਬੜੇ ਸੋਹਣੇ ਆ ਜਾਂਦੇ। ਠੀਕ ਹੈ ਪੁੱਤ, ਤੂੰ ਇੰਜ ਕਰ, ਤਿਆਰੀ ਕਰ ਜਾਣ ਦੀ ਤੇ ਜਾ ਜਾ ਜਾ, ਚੱਲ ਜਾ ਜਾ ਪੁੱਤ। ਉਹ ਕਿਰਨ, ਆਏ ਹਾਏ, ਮੈਂ ਤਾਂ ਕਹਿਣਾ ਕੁਝ ਹੋਰ ਸੀ ਤੇ ਕਹਿ ਮੈਂ ਕੀ ਦਿੱਤਾ। ਪੁੱਤ ਇੰਜ ਕਰ, ਮੇਰੀ ਗੱਲ ਸੁਣ, ਸਾਲ 'ਚ ਇੱਕੋ ਵਾਰੀ ਰੱਖੜੀ ਆਉਂਦੀ ਹੈ, ਰੱਖੜੀ ਨਾ ਵਧੀਆ ਕੁਆਲਿਟੀ ਦੀ ਖੜੀ, ਕੋਈ ਚੰਗੀ ਮਹਿੰਗੀ ਰੱਖੜੀ। ਕਹਿਣਾ ਮੈਂ ਮਹਿੰਗੀ ਸੀ ਤੇ ਕਹਿ ਸਸਤੀ ਦਿੱਤਾ। ਠੀਕ ਆ? ਮਠਿਆਈ ਵੀ ਕਿਸੇ ਚੰਗੀ ਦੁਕਾਨ ਤੋਂ ਖੜੀ। ਠੀਕ ਹੈ ਪੁੱਤ, ਚੱਲ ਜਾ, ਤਿਆਰੀ ਕਰ ਮੇਰੀ ਧੀ, ਜਾ ਜਾ ਤੂੰ ਜਾ। ਏ ਕਿਰਨ, ਆ ਪੈਸੇ ਤੇ ਮੇਰਾ ਪੁੱਤ ਤੈਨੂੰ ਫੜਾਉਂਦਾ ਵਾਧੂ ਹੈ ਨਾ? ਜੇ ਤੇਰੇ ਕੋਲ ਪੈਸੇ ਹੈਗੇ ਠੀਕ ਆ, ਨਹੀਂ ਹੈਗੇ ਤੇ ਜਿਹੜਾ 2-2.5 ਹਜ਼ਾਰ ਰੁਪਇਆ ਲੱਗਣਾ ਮੇਰੇ ਕੋਲ ਲੈ ਕੇ ਜਾਵੀਂ। ਪੈਸੇ ਦੀ ਨਹੀਂ ਕਮੀ ਹੋਣੀ ਚਾਹੀਦੀ ਤੈਨੂੰ, ਠੀਕ ਆ?
ਹਾਂਜੀ ਮੰਮੀ।
ਹਾਂ ਹਾਂ। ਹਾਏ ਹਾਏ, ਸੜ ਜੇ ਮੇਰੀ ਜ਼ਬਾਨ, ਇਹ ਕੀ ਕਹਿਤਾ ਮੈਨੂੰ ਕਿ 5-5 ਰੁਪਏ ਦੇ ਧਾਗੇ ਲੈ ਜਾ। ਜੇ ਪੰਜਾਂ ਪੰਜਾਂ ਦੇ ਧਾਗੇ ਖੜੇ ਤੇ ਉਹਨਾਂ ਨੇ ਕੀ ਦੇਣਾ? ਜਿੰਨੀ ਮਹਿੰਗੀ ਰੱਖੜੀ ਤੇ ਜਿੰਨਾ ਮਹਿੰਗਾ ਡੱਬਾ ਹੋਊਗਾ, ਅਗਲਾ ਦੂਣਾ ਦੇ ਕੇ ਤੁਰਨਗੇ। ਘੱਟੋ ਘੱਟ ਸ਼ਰਮ ਤੇ ਆਊਗੀ ਕਿ ਸਾਡੀ ਕੁੜੀ ਇੰਨੇ ਲਾ ਕੇ ਆਈ ਹੈ।
ਮੈਨੂੰ ਸਭ ਪਤਾ ਮੰਮੀ, ਤੁਸੀਂ ਕੀ ਕਹਿਣਾ ਚਾਹੁੰਦੇ ਜੇ ਤੇ ਕੀ ਨਹੀਂ ਕਹਿਣਾ ਚਾਹੁੰਦੇ, ਪਰ ਗੱਲ ਤੇ ਉਹੀ ਆ, ਮੈਂ ਕੁਝ ਬੋਲ ਨਹੀਂ ਸਕਦੀ ਤੇ ਮੈਨੂੰ ਸਮਝ ਵੀ ਨਹੀਂ ਆਉਂਦੀ ਮੈਂ ਕਰਾਂ ਕੀ। ਮੇਰੇ ਦਿਮਾਗ ਤੇ ਇੰਨਾ ਬੋਝ ਹੈ ਨਾ, ਮੈਂ ਕਿਸੇ ਨੂੰ ਦੱਸ ਵੀ ਨਹੀਂ ਸਕਦੀ। ਨਾ ਮੈਂ ਆਪਣੇ ਪੇਕਿਆਂ ਨੂੰ ਦੱਸ ਸਕਦੀ ਆ ਕਿ ਮੰਮੀ ਇਸ ਤਰ੍ਹਾਂ ਕਰਨ ਦੇ ਆ, ਤੇ ਨਾ ਮੈਂ ਇਹਨਾਂ ਨੂੰ ਦੱਸ ਸਕਦੀ ਆ ਕਿ ਤੁਹਾਡੀ ਮੰਮੀ ਇਸ ਤਰ੍ਹਾਂ ਕਰਨ ਦੇ ਆ। ਮੇਰਾ ਦਿਮਾਗ ਬਿਲਕੁਲ ਨਹੀਂ ਚੱਲਣ ਦਿਆ, ਮੈਂ ਕੀ ਕਰਾਂ ਇਸ ਟਾਈਮ ਦੇ ਉੱਤੇ। ਮੈਨੂੰ ਪਤਾ ਮੰਮੀ, ਦੀਦੀ ਨੂੰ ਤੁਸੀਂ ਕਿਹਾ ਹੋਣਾ ਕਿ ਰੱਖੜੀ ਤੇ ਆਈ ਪੁੱਤ, ਕਿਉਂਕਿ ਮੈਨੂੰ ਤੇ ਉਹ ਕਹਿੰਦੇ ਸੀ ਮੈਂ ਇੱਕ ਦੋ ਦਿਨਾਂ ਦੇ ਵਿੱਚ ਆ ਜਾਣਾ। ਮੈਂ ਤੁਹਾਡੇ ਸੁਭਾਅ ਨਾਲ ਨਾ ਪੂਰੀ ਤਰ੍ਹਾਂ ਜਾਣੂ ਹਾਂ। ਤੇ ਨਾਲੇ ਮੇਰੀ ਇੱਕ ਗੱਲ ਮੈਨੂੰ ਸਮਝ ਨਹੀਂ ਆਉਂਦੀ, ਜੇ ਉਹ ਤਗੜੇ ਆ ਤੇ ਆਪਾਂ ਮਾੜੇ ਆ ਚ ਗੱਲ ਕੀ ਹੋ ਗਈ? ਮੰਮੀ ਨੂੰ ਤਾਂ ਸਭ ਕੁਝ ਪਤਾ ਸੀਗਾ ਨਾ ਵਿਆਹ ਤੋਂ ਪਹਿਲਾਂ ਕਿ ਆਪਾਂ ਕਿਸ ਤਰ੍ਹਾਂ ਦੇ ਆ, ਕਿਸ ਤਰ੍ਹਾਂ ਦੇ ਨਹੀਂ, ਤੇ ਫਿਰ ਇੰਨੀਆਂ ਛੋਟੀਆਂ-ਛੋਟੀਆਂ ਗੱਲਾਂ ਸੁਣਾਉਣ ਦਾ ਕੀ ਮਤਲਬ ਆ? ਇਹ ਚਾਹੁੰਦੇ ਆ ਕਿ ਉਹਨਾਂ ਦੀ ਬਰਾਬਰੀ ਕਰੋ, ਉਹ ਆਪਾਂ ਕਿਸ ਤਰ੍ਹਾਂ ਕਰ ਲਈਏ ਬਰਾਬਰੀ? ਉਹ ਦੋ ਟਾਈਮ ਦੀ ਰੋਟੀ ਮਿਲ ਜਾਂਦੀ ਨਾ, ਉਹੀ ਬੜਾ ਵਧੀਆ ਵਾ। ਤੇ ਮੈਨੂੰ ਸਮਝ ਨਹੀਂ ਆਉਂਦੀ ਮੈਂ ਹੁਣ ਕਰਾਂ ਕੀ, ਕਿਸ ਤਰ੍ਹਾਂ ਇਸ ਚੀਜ਼ ਦਾ ਹੱਲ ਕਰਾਂ। ਹਾਏ ਰੱਬਾ, ਕੀ ਕਰਾਂ ਮੈਂ, ਮੈਨੂੰ ਕੁਛ ਸਮਝ ਨਹੀਂ ਲੱਗਣ ਦੀ। ਆਈਡੀਆ, ਇੱਕ ਕੰਮ ਕਰਦੀ ਆ ਮੈਂ, ਇਹ ਤੇ ਆਸਾਨ ਤਰੀਕਾ ਵਾ।
ਪੁੱਤ ਜਾ, ਕਿੰਨਾ ਟਾਈਮ ਹੋਣ ਡਿਆ ਈ। ਆ ਜਾ, ਆ ਜਾ, ਜਾ ਮੇਰੀ ਧੀ, ਆ ਜਾ।
ਹਾਂਜੀ ਮੰਮੀ।
ਹਾਂ।
ਚਲੋ ਚੰਗਾ ਹੈ ਤੁਸੀਂ ਇੱਥੇ ਹੀ ਬੈਠੇ ਸੀਗੇ।
ਹਾਂ।
ਮੈਂ ਨਾ ਤਿਆਰ ਰੈਡੀ ਹੋ ਗਈ ਹਾਂ ਤੇ ਮੈਂ ਨਾ ਮੰਮੀ ਵੱਲ ਚੱਲੀ ਹਾਂ।
ਆਹ ਤੇ ਪੁੱਤ ਜਾਣਾ ਹੀ ਆ ਮੰਮੀ ਵੱਲ। ਚੱਲ ਵਧੀਆ, ਜਾ ਮੇਰੀ ਧੀ।
ਹਾਂਜੀ।
ਹੈਂ?
ਹਾਂਜੀ ਮੰਮੀ, ਮੈਂ ਮੰਮੀ ਕੋਲ ਰਹਿਣ ਚੱਲੀ ਆ, ਵੀਰੇ ਨੇ ਤੇ ਉੱਥੇ ਹੋਣਾ ਨਹੀਂ ਆ।
ਕੀ?
ਵੀਰੇ ਨੇ ਉੱਥੇ ਨਹੀਂ ਹੋਣਾ ਮੰਮੀ।
ਵੀਰੇ ਨੇ ਉੱਥੇ ਨਹੀਂ ਹੋਣਾ?
ਹਾਂਜੀ।
ਉਹ ਕਿਉਂ?
ਉਹ ਪਤਾ ਕੀ ਗੱਲ ਆ, ਉਹਨਾਂ ਨੂੰ ਥੋੜਾ ਕੰਮ ਪੈ ਗਿਆ ਤੇ ਉਹ ਚਲੇ ਗਏ ਹੋਏ ਆ। ਤੇ ਉਹ ਕਹਿੰਦੇ ਸੀਗੇ ਕਿ ਜਦੋਂ ਤੂੰ ਆਣਾ ਵਾ ਰੱਖੜੀ ਵਾਲੇ ਦਿਨ, ਮੈਂ ਤੇ ਉੱਥੇ ਹੋਣਾ ਨਹੀਂ। ਮੈਂ ਕਿਹਾ ਚੱਲ ਮੰਮੀ ਦੇ ਕੋਲ ਰਹਿ ਲਾਂਗੀ ਮੈਂ। ਵੀਰੇ ਨੇ ਨਾ ਫਿਰ ਇਤਨਾ ਕੀਤਾ, ਉਹਨਾਂ ਨੇ ਨਾ ਮੈਨੂੰ 5000 ਰੁਪਈਆ ਪਾ ਦਿੱਤਾ ਮੇਰੇ ਅਕਾਊਂਟ ਦੇ ਵਿੱਚ।
ਹੈਂ, ਇਹ ਕੀ ਕਹਿਣ ਡਈ ਆ? ਵੀਰਾ ਘਰ ਨਹੀਂ ਹੈਗਾ ਤੇ ਫੇਰ ਇਹਨੂੰ ਮੈਂ ਕਾਹਦੇ ਵਾਸਤੇ ਭੇਜਣ ਡਈ ਆ? ਤੇ ਕੰਮਕਾਰ ਵੀ ਮੈਨੂੰ ਕਰਨਾ ਪੈਣਾ। ਐਸ ਕਰਕੇ ਇਹਦਾ ਜਾਣਾ ਕੈਂਸਲ ਕਰਦੀ ਆ। ਤੇ ਨਾਲੇ ਜਿਹੜੀ ਚੀਜ਼ ਮੈਨੂੰ ਮਿਲਣੀ ਸੀ ਉਹ ਤਾਂ ਮਿਲ ਗਈ ਆ। ਰੁਪਈਆ 5000 ਪਾਤਾ, ਮੇਰਾ ਤੇ ਕੁਝ ਵੀ ਨਹੀਂ ਲੱਗਾ। ਹੁਣ ਇਹਨੂੰ ਕੈਂਸਲ ਹੀ ਕਰਦੀ ਜਾਣਾ।
ਕੀ ਹੋਇਆ ਮੰਮੀ, ਕੀ ਸੋਚਣ ਦੇ ਜੇ? ਚਲੋ ਫਿਰ ਚੱਲਦੀ ਆ ਮੈਂ।
ਆ ਕਿਰਨ, ਮੇਰੀ ਗੱਲ ਸੁਣ।
ਹਾਂਜੀ।
ਪੁੱਤ, ਮੇਰਾ ਤਾਂ ਤੇਰੇ ਬਿਨਾਂ ਦਿਲ ਹੀ ਨਹੀਂ ਲੱਗਣਾ ਹੈਗਾ। ਤੂੰ ਚੱਲੀ ਆ, ਵੇਖ ਤੇਰੇ ਸਾਹਮਣੇ ਵੱਡੀ ਵੀ ਗਈ ਹੋਈ ਆ ਪੇਕੇ, ਤੇ ਜੇ ਤੂੰ ਚਲੀ ਗਈ ਤੇ ਮੈਂ ਰੋਟੀ ਪਾਣੀ ਤੇ ਮੇਰਾ ਖਾਣ ਨੂੰ ਦਿਲ ਨਹੀਂ ਕਰਨਾ। ਪੁੱਤ, ਤੂੰ ਇੰਜ ਕਰ, ਤੂੰ ਇੰਜ ਰੱਖੜੀ ਵਾਲੇ ਦਿਨ ਚੱਲ ਜੀ, ਠੀਕ ਹੈ? ਤੂੰ ਰਹਿ, ਰਹਿ ਮੇਰੇ ਤੇ।
ਪਰ ਮੰਮੀ, ਤੁਸੀਂ ਤੇ ਹੁਣੇ ਮੈਨੂੰ ਇੰਨਾ ਫੋਰਸ ਕਰਨ ਦੇ ਸੀਗੇ, ਜਾ ਜਾ ਰੱਖੜੀ ਵਾਲੀ ਸ਼ਾਮ ਆ ਜੀ, ਤੇ ਫਿਰ ਮੈਂ ਤੁਹਾਡੀ ਨਾ ਗੱਲ ਸੀਰੀਅਸ ਲੈ ਲਈ, ਮੈਂ ਕਿਹਾ ਚੱਲ ਮੈਂ ਚੱਲ ਜਾਂਦੀ।
ਨਾ ਪੁੱਤ, ਆਏ ਹਾਏ, ਇੱਕ ਤਾਂ ਦਿਮਾਗ ਉਮਰ ਦੇ ਨਾਲ ਨਾਲ ਦਿਮਾਗ ਵੀ ਖੋਤਾ ਹੋ ਗਿਆ ਈ ਮੇਰਾ। ਹੈਂ, ਉਹ ਜਾਣ ਨੂੰ ਕਿੱਥੇ, ਮੈਂ ਤਾਂ ਇਹ ਸੋਚਿਆ ਨਹੀਂ, ਮੈਂ ਤਾਂ ਬਾਅਦ ਸੋਚਿਆ ਕਿ ਮੇਰਾ ਕੱਲੀ ਦਾ ਟਾਈਮ ਕਿਸ ਤਰ੍ਹਾਂ ਪਾਸ ਹੋਣਾ। ਮੇਰੀਆਂ ਕਿਹੜੀਆਂ ਨੂੰਹਾਂ ਇੰਨੇ, ਦੋ ਤੇ ਸੁੱਖ ਨਾਲ ਮੇਰੀਆਂ ਨੂੰਹਾਂ, ਇੱਕ ਮੇਰੀ ਅੱਗੇ ਪੇਕੇ ਬੈਠੀ ਆ, ਤੇ ਜੇ ਤੂੰ ਚਲੀ ਗਈ ਤੇ ਮੇਰਾ ਦਿਲ ਨਹੀਂ ਲੱਗਣਾ ਪੁੱਤ, ਰਾਤ ਨੂੰ ਨੀਂਦ ਨਹੀਂ ਆਣੀ। ਲਿਆ ਤੇਰਾ ਮੈਂ ਸਮਾਨ ਅੰਦਰ ਰੱਖਾਂ।
ਪਰ ਮੰਮੀ।
ਹਾਂ ਪੁੱਤ।
ਫਿਰ ਹੁਣ ਮੈਂ ਨਾ ਜਾਵਾਂ?
ਨਾ ਪੁੱਤ, ਨਾ ਜਾ ਮੇਰੀ ਧੀ। ਤੇ ਮੇਰੀ ਗੱਲ ਸੁਣ, ਇਹ ਤੂੰ ਕੀ ਕਿਹਾ, ਤੇਰੇ ਭਰਾ ਨੇ 5000 ਭੇਜਿਆ?
ਹਾਂਜੀ ਮੰਮੀ, ਉਹਨਾਂ ਨੇ ਨਾ ਆਨਲਾਈਨ ਹੀ ਟ੍ਰਾਂਸਫਰ ਕਰਤੇ ਮੇਰੇ ਅਕਾਊਂਟ ਦੇ ਵਿੱਚ।
ਅੱਛਾ, ਤੇ ਉਹ ਫਿਰ ਤੇਰਾ ਪਹਿਲੀ ਰੱਖੜੀ ਹੋਣੀ ਆ ਤੇ ਮੇਰੇ ਵੀ ਪੈਸੇ ਭੇਜੇ ਹੋਣੇ। ਫਿਰ ਇੰਜ ਕਰੀ ਮੇਰੀ ਧੀ, ਪੈਸੇ ਕਢਵਾ ਕੇ ਨਾ ਜਿਹੜਾ ਮੇਰਾ ਸ਼ਗਨ ਭੇਜਿਆ ਨਾ ਮੈਨੂੰ ਦੇ ਦੇ, ਠੀਕ ਹੈ ਪੁੱਤ?
ਹਾਂਜੀ ਮੰਮੀ, ਦੇ ਦਾਂਗੀ।
ਕਿਰਨ, ਜਾ ਯਾਰ, ਗਰਮੀ ਬੜੀ, ਚਾਹ ਚੂ ਉਹ ਬਣਾ, ਕੋਈ ਠੰਡਾ ਨਾ ਲੱਸੀ ਬਣਾ ਦੇ ਜਾ।
ਹਾਂਜੀ। ਚਲੋ ਠੀਕ ਆ, ਮੈਂ ਬਣਾ ਲੈਂਦੀ ਹਾਂ।
ਹਨਾ, ਤੇ ਉਹ ਸੱਚ ਮੇਰੀ ਗੱਲ ਸੁਣੀ।
ਹਾਂਜੀ।
5000 ਰੁਪਏ ਕਿਸੇ ਨੂੰ ਟ੍ਰਾਂਸਫਰ ਕੀਤਾ, ਮੈਨੂੰ ਮੈਸੇਜ ਆਇਆ, ਕਿਹਨੂੰ ਕੀਤਾ?
5000?
ਹਾਂ।
ਹਾਂਜੀ, ਕੀਤਾ ਟ੍ਰਾਂਸਫਰ।